ਤੇ ਪੋਜ਼ਿਟਿਵ ਰਿਜ਼ਲਟਸ ਜਿਹੜੇ ਹੈਗੇ ਪੁਲਿਸ ਨੇ ਦਿੱਤਾ ਹੈਗਾ, ਵਿਦਇਨ, I would say ਕਿ 12 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਅਸੀਂ ਇੱਕ ਦੋਸ਼ੀ ਫੜਨ 'ਚ ਕਾਮਯਾਬ ਰਹੇ ਹੈਗੇ ਤੇ ਅਗਲੇ ਦੋਸ਼ੀ ਵੀ ਜਿਹੜੇ ਹੈਗੇ ਉਹ ਛੇਤੀ ਫੜ ਲਿੱਤੇ ਜਾਣਗੇ।
ਹੁਸ਼ਿਆਰਪੁਰ ਵਿਖੇ ਬਸਪਾ ਨੇਤਾ ਤੇ ਪਿੰਡ ਡਡਿਆਣਾ ਕਲਾਂ ਦੇ ਮੌਜੂਦਾ ਸਰਪੰਚ ਸੰਦੀਪ ਕੁਮਾਰ ਚੀਨਾ ਦੇ ਹੋਏ ਕਤਲ ਤੋਂ ਬਾਅਦ ਜਿੱਥੇ ਕਿ ਪੁਲਿਸ ਨੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਥਾਂ-ਥਾਂ ਤੇ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਸੀ, ਉੱਥੇ ਹੀ ਪੁਲਿਸ ਨੂੰ ਸਫਲਤਾ ਮਿਲਦਿਆਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਦਾ ਖੁਲਾਸਾ ਹੁਸ਼ਿਆਰਪੁਰ ਦੇ ਐਸਐਸਪੀ ਸੁਰਿੰਦਰ ਲਾਂਬਾ ਨੇ ਪੱਤਰਕਾਰ ਵਾਰਤਾ ਦੌਰਾਨ ਕੀਤਾ ਹੈ ਤੇ ਉਸ ਕੋਲੋਂ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਜਲਦ ਹੀ ਬਾਕੀ ਦੇ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਜੀ, ਕੱਲ੍ਹ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਜਿਹਦੇ ਵਿੱਚ ਸੰਦੀਪ ਕੁਮਾਰ ਜੀ, ਜੋ ਡਡਿਆਣਾ ਕਲਾਂ ਦੇ ਸਰਪੰਚ ਸੀਗੇ, ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ, ਜਿਹਦੇ ਸੰਬੰਧ ਵਿੱਚ ਜਿਹੜਾ ਹੈਗਾ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਉਹਨਾਂ ਦੇ ਪਰਿਵਾਰ ਦੇ ਬਿਆਨਾਂ ਤੇ ਇੱਕ FIR under 302 ਦਰਜ ਕੀਤਾ ਗਿਆ ਪੁਲਿਸ ਸਟੇਸ਼ਨ ਬੁੱਲੋਵਾਲ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਟੀਮ ਇਨਵੈਸਟੀਗੇਟ ਕਰ ਰਹੀ ਹੈਗੀ ਤੇ ਕਰਦੇ ਹੋਏ ਜਿਹੜਾ ਹੈਗਾ ਉਹ ਕਾਫੀ ਸਾਰੇ ਕਲੂਜ਼ ਸਾਡੀ ਟੀਮ ਨੂੰ ਸਾਹਮਣੇ ਆਏ। ਜਿਹੜਾ FIR ਦਰਜ ਕੀਤਾ ਗਿਆ, ਉਹ ਇੱਕ ਦੋਸ਼ੀ ਅਨੂਪ ਕੁਮਾਰ ਐਲੀਅਸ ਵਿੱਕੀ ਤੇ ਬਾਈ ਨੇਮ ਤੇ ਬਾਕੀ ਅਨਨੋਨਸ ਤੇ ਕੀਤਾ ਗਿਆ ਸੀਗਾ। ਤੇ ਸਾਡੀ ਟੀਮ ਨੇ during the course of investigation ਜਿਹੜੇ ਤਿੰਨੋਂ ਜਿਹੜੇ ਪ੍ਰਾਇਮਰੀ ਦੋਸ਼ੀ ਹੈਗੇ ਇਸ ਮਰਡਰ ਦੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ, ਜਿਨ੍ਹਾਂ ਦੀ ਪਹਿਚਾਣ ਇੱਕ ਅਨੂਪ ਕੁਮਾਰ ਐਲੀਅਸ ਵਿੱਕੀ ਦੇ ਰੂਪ 'ਚ, ਦੂਜਾ ਇੱਕ ਮਨੀਸ਼ ਕੁਮਾਰ ਐਲੀਅਸ ਮਨਪ੍ਰੀਤ, ਕਲਿਆਣਪੁਰ ਦਾ ਰਹਿਣ ਵਾਲਾ, ਉਹਦੇ ਰੂਪ 'ਚ, ਤੇ ਤੀਜਾ ਇੱਕ ਰੋਹਿਤ ਐਲੀਅਸ ਸੂਰਜ ਕੁਮਾਰ, ਜਿਹੜਾ ਲੋਕਲ ਹੈਗਾ ਰਹਿਣ ਵਾਲਾ, ਉਹਦੇ ਰੂਪ 'ਚ ਕੀਤੀ ਗਈ। ਇਹਨਾਂ ਦੀ ਪਛਾਣ ਕਰਨ ਤੋਂ ਬਾਅਦ ਸਾਡੀ ਟੀਮਸ ਨੇ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੇ ਅਸੀਂ 10 ਟੀਮਸ ਇਸ ਕੇਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ as soon as possible apprehend ਕਰਨ ਵਾਸਤੇ ਜਿਹੜੀ ਹੈਗੀ ਡਿਪਿਊਟ ਕੀਤੀ। ਬੜਾ ਕਲੋਜ਼ਲੀ ਜਿਹੜਾ ਹੈਗਾ ਆਪਰੇਸ਼ਨ ਸਾਡੇ ਐਸਪੀਡੀ ਸਾਹਿਬ ਤੇ ਮੈਂ ਪਰਸਨਲੀ ਮੋਨੀਟਰ ਕਰ ਰਿਹਾ ਹੈਗਾ। ਡੀਆਈਜੀ ਸਾਹਿਬ ਸਾਡੇ ਜਲੰਧਰ ਰੇਂਜ ਸਾਨੂੰ ਗਾਈਡ ਕਰ ਰਹੇ ਹੈਗੇ ਇਸ ਚੀਜ਼ ਤੇ। ਤੇ ਉਹ ਅਸੀਂ ਜਿਹੜਾ ਹੈਗਾ ਲੇਟ ਨਾਈਟ, ਅਰਲੀ ਮਾਰਨਿੰਗ ਜਿਹੜਾ ਹੈਗਾ ਇੱਕ ਦੋਸ਼ੀ ਸੂਰਜ ਕੁਮਾਰ ਐਲੀਅਸ ਰੋਹਿਤ ਨੂੰ ਇਹਦੇ ਵਿੱਚ ਫੜਨ 'ਚ ਕਾਮਯਾਬ ਰਹੇ ਹਾਂ ਤੇ ਹੁਣ ਉਸ ਤੋਂ ਫਰਦਰ ਪੁੱਛਤਾਛ ਚੱਲ ਰਹੀ ਹੈ। ਜਿਹੜੇ ਬਾਕੀ ਦੋਸ਼ੀ ਹੈਗੇ, ਉਹਨਾਂ ਦੇ ਪੇਰੈਂਟਸ ਤੋਂ ਵੀ ਅਸੀਂ ਜਿਹੜਾ ਹੈਗਾ ਉਹ ਅੱਗੇ ਪੁੱਛਤਾਛ ਕਰਦੇ ਹੋਏ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਜਾਰੀ ਹੈਗੀ। ਜਿਹੜੇ ਪੇਰੈਂਟਸ ਹੈਗੇ, ਪਰਿਵਾਰ ਹੈਗਾ, ਰਿਸ਼ਤੇਦਾਰ ਹੈਗਾ ਜਾਂ ਹੋਰ ਜਿਹੜੇ ਉਹਨਾਂ ਦੇ ਹਾਈਡ ਆਊਟਸ ਹੈਗੇ, ਉਹਨਾਂ ਤੋਂ ਅਸੀਂ ਪੁੱਛਤਾਛ ਕਰ ਰਹੇ ਹਾਂ, ਸੋ that ਕਿ ਉਹਨਾਂ ਦੇ ਬਾਰੇ ਉਹਨਾਂ ਦੇ ਕਲੂ ਲੱਗ ਕੇ ਤੇ ਅਸੀਂ ਉਹਨਾਂ ਨੂੰ as soon as possible apprehend ਕਰ ਸਕੀਏ।
ਸਰ, ਪਰਿਵਾਰ ਵੱਲੋਂ ਜਿਹੜਾ ਸੀ ਅੱਜ 12 ਵਜੇ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਸੀਗਾ ਵੀ ਅਗਰ ਤਿੰਨੋਂ ਦੋਸ਼ੀ ਨਾ ਫੜੇ ਗਏ ਤਾਂ ਸ਼ਹਿਰ ਨੂੰ ਦੁਬਾਰਾ ਬੰਦ ਕਰਾਇਆ ਜਾਊਗਾ। ਸਰ, ਕਿਆ ਉਹਦੇ ਵਿੱਚ ਤੁਸੀਂ ਅਲਾਉ ਕਰੋਗੇ ਇਸ ਚੀਜ਼?
ਦੇਖੋ, ਇੱਦਾਂ ਹੈਗਾ ਕਿ ਜਿਹੜੀ ਗੱਲ ਹੈ ਕਿ police needs time to perform. ਔਰ ਕੱਲ੍ਹ ਵੀ ਅਸੀਂ ਗੱਲ ਕੀਤੀ ਸੀਗੀ ਤੇ ਉਹ ਸਾਰੇ ਲੋਕਾਂ ਨੇ, ਜਥੇਬੰਦੀਆਂ ਦੇ ਜਿਹੜੇ ਸੀਗੇ ਆਗੂ, ਉਹਨਾਂ ਨਾਲ ਗੱਲ ਕਰਕੇ ਜਿਹੜਾ ਹੈਗਾ ਉਹ ਬੜਾ ਕੱਲ੍ਹ ਲੇਟ ਨਾਈਟ ਤੱਕ, ਅਰਲੀ ਮਾਰਨਿੰਗ ਜਿਹੜਾ ਹੈਗਾ ਸਾਡੀ ਟੀਮਸ ਨੇ ਕੰਮ ਕਰਦੇ ਹੋਏ ਆ ਇੱਕ ਦੋਸ਼ੀ ਫੜਿਆ ਹੈਗਾ। ਬਾਕੀਆਂ ਬਾਰੇ ਵੀ ਸਾਨੂੰ ਵਾਈਟਲ ਕਲੂਜ਼ ਹੈਗੇ, ਜਲਦੀ ਜੋ ਜਿਹੜੇ ਦੋਸ਼ੀ ਹੈਗੇ ਉਹ ਫੜੇ ਜਾਣਗੇ। ਬੰਦ ਦੀ ਜਿਹੜੀ ਗੱਲ ਹੈਗੀ, ਉਹ ਜਥੇਬੰਦੀਆਂ ਨਾਲ ਸਾਡਾ ਇੰਗੇਜਮੈਂਟ ਚੱਲ ਰਿਹਾ ਹੈਗਾ। ਦੇ ਆਲਸੋ ਅੰਡਰਸਟੈਂਡ ਕਿ ਵੀ ਪੁਲਿਸ ਨੂੰ ਟਾਈਮ ਮਿਲੇਗਾ ਤਾਂ ਹੀ ਪੁਲਿਸ ਪਰਫਾਰਮ ਕਰ ਪਾਏਗੀ।
ਸਰ, ਕੁਝ ਵੀਡੀਓਜ਼ ਜਿਹੜੀ ਵਾਇਰਲ ਹੋਈਆਂ ਸੀ ਉਹਨਾਂ
ਸਰ, ਮੋਟਿਵ ਕੀ ਸੀ ਜੀ ਇਹਨਾਂ ਦਾ?
ਇੱਕ ਮਿੰਟ ਬ੍ਰਦਰ, ਇੱਕ ਮਿੰਟ।
ਬਾਰੇ?
ਹਾਂ, ਤੇ ਟਾਈਮ ਮਿਲੇਗਾ ਤਾਂ ਹੀ ਪੁਲਿਸ ਪਰਫਾਰਮ ਕਰ ਪਾਏਗੀ। ਅਦਰਵਾਈਜ਼ ਜਿਹੜਾ ਹੈਗਾ ਜੇਕਰ law and order issue create ਹੁੰਦਾ ਹੈਗਾ ਤੇ ਸਾਡਾ ਧਿਆਨ ਜਿਹੜਾ ਹੈਗਾ ਸਾਰਾ ਉਸ ਚੀਜ਼ ਤੇ ਚਲਾ ਜਾਂਦਾ ਹੈਗਾ ਤੇ ਇਨਵੈਸਟੀਗੇਸ਼ਨ ਸਾਡੀ ਉਤੋਂ ਪ੍ਰਭਾਵਿਤ ਹੁੰਦੀ ਹੈਗੀ। ਤੇ ਪੋਜ਼ਿਟਿਵ ਰਿਜ਼ਲਟਸ ਜਿਹੜੇ ਹੈਗੇ ਪੁਲਿਸ ਨੇ ਦਿੱਤਾ ਹੈਗਾ, ਵਿਦਇਨ I would say ਕਿ 12 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਅਸੀਂ ਇੱਕ ਦੋਸ਼ੀ ਫੜਨ 'ਚ ਕਾਮਯਾਬ ਰਹੇ ਹੈਗੇ ਤੇ ਅਗਲੇ ਦੋਸ਼ੀ ਵੀ ਜਿਹੜੇ ਹੈਗੇ ਉਹ ਛੇਤੀ ਫੜ ਲਿੱਤੇ ਜਾਣਗੇ।
ਮੋਟਿਵ
ਜਿਹੜੀ ਮੋਟਿਵ ਦੀ ਤੁਸੀਂ ਗੱਲ ਕਰ ਰਹੇ ਹੋ, ਹਾਲੇ it is too early to comment ਕਿ ਜੀ ਮੋਟਿਵ ਕੀ ਸੀਗਾ। ਇੱਕ ਦੋਸ਼ੀ, ਜਿਹੜੇ ਤਿੰਨ ਮੇਨ ਦੋਸ਼ੀ ਸੀਗੇ, ਉਹਨਾਂ ਚੋਂ ਫੜਿਆ ਗਿਆ ਹੈਗਾ। ਬਾਕੀ ਦੋਸ਼ੀ ਫੜ ਕੇ ਜਿਹੜੀ ਪੂਰੀ ਕਹਾਣੀ ਆਪਣੇ ਸਾਹਮਣੇ ਆ ਜਾਏਗੀ, ਉਸ ਤੋਂ ਬਾਅਦ ਹੀ ਆ ਠੀਕ ਰਹੇਗਾ ਕਿ ਅਸੀਂ ਕਹੀਏ ਕਿ ਮੋਟਿਵ ਤੇ ਕੀ ਸੀਗਾ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਇਹਨੂੰ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ।
ਸਰ, ਜਿਹੜਾ ਵੈਪਨ ਵਗੈਰਾ ਜਿਹੜਾ ਸੀਗਾ ਉਹ ਕੋਈ?
ਸਰ, ਵੈਪਨ ਜਿਹੜਾ ਸੀਗਾ, ਵੈਪਨ ਕਿਹੜਾ ਸੀਗਾ ਇਹਦੇ ਵਿੱਚ?
ਜਿਹੜਾ ਵੈਪਨ ਵਰਤਿਆ ਗਿਆ, ਉੱਥੇ ਦੋ ਖੋਲ ਸਾਨੂੰ .32 ਬੋਰ ਦੇ ਬਰਾਮਦ ਹੋਏ ਹੈਗੇ ਤੇ ਇਹ 'ਚ 32 ਬੋਰ ਪਿਸਟਲ ਯੂਜ਼ ਕੀਤਾ ਗਿਆ ਹੈਗਾ।
ਟੋਟਲ ਕਿੰਨੇ ਰਾਉਂਡ ਫਾਇਰ ਕੀਤੇ ਗਏ?
ਜਿਹੜਾ ਉੱਥੇ ਮੌਕੇ ਤੇ ਜਿਹੜੀ ਗੱਲ ਦੱਸੀ ਹੈਗੀ, ਉਹ ਸਾਨੂੰ ਤਿੰਨ ਤੋਂ ਚਾਰ ਰਾਉਂਡ ਬਾਰੇ ਦੱਸਿਆ ਗਿਆ। ਜਿਹੜੇ ਖੋਲ ਸਾਨੂੰ ਮਿਲੇ ਹੈਗੇ, ਉਹ ਦੋ ਖੋਲ ਮਿਲੇ ਹੈਗੇ। ਬਾਕੀਆਂ ਬਾਰੇ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਕਰਕੇ ਉੱਥੇ ਸਰਚ ਵਗੈਰਾ ਕਰਾਈ ਹੈਗੀ, ਬਟ ਹੋਰ ਇਨਵੈਸਟੀਗੇਟ ਕਰਾਂਗੇ ਇਸ ਸੰਬੰਧ ਵਿੱਚ।
ਸਰ, ਇਹਨਾਂ ਤੋਂ ਕੋਈ ਹੈ, ਪਹਿਲਾਂ ਕੋਈ ਕ੍ਰਿਮੀਨਲ ਕੋਈ ਰਿਕਾਰਡ ਵਗੈਰਾ ਇਹਨਾਂ ਦੇ ਕੋਈ?
ਜਿਹੜਾ ਬੰਦਾ ਅਸੀਂ ਫੜਿਆ ਹੈਗਾ, ਉਹਦਾ ਐਜ ਆਫ now ਸਾਨੂੰ ਪ੍ਰਾਈਮਾ ਫੇਸੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਅਰਲੀ ਮਾਰਨਿੰਗ ਅਸੀਂ ਉਹਨੂੰ ਐਪਰੀਹੈਂਡ ਕੀਤਾ ਹੈਗਾ ਤੇ ਹਾਲੇ ਅਸੀਂ ਪੁੱਛਤਾਛ ਕਰ ਰਹੇ ਹਾਂ। ਐਜ ਆਫ now ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ। ਬਾਕੀ ਅਸੀਂ ਪੁੱਛਤਾਛ ਕਰ ਰਹੇ ਹਾਂ। ਜਿਹੜੇ ਬਾਕੀ ਦੋਸ਼ੀ ਜਿਹੜੇ ਹੈਗੇ, ਉਹਨਾਂ ਬਾਰੇ ਵੀ ਅਸੀਂ ਪੂਰੀ ਪੜਤਾਲ ਕਰ ਰਹੇ ਹਾਂ ਕਿ ਵੀ ਉਹਨਾਂ ਦਾ ਕੀ ਰਿਕਾਰਡ ਹੈਗਾ ਤੇ ਕਿਸ ਤਰੀਕੇ ਦਾ ਕੰਮ।
ਇੱਕ ਜਿਸ ਤਰ੍ਹਾਂ ਕੱਲ੍ਹ।